ਇਹ ਦਿਵਾਲੀ ਨੇ ਸਾਡਾ ਪੁੱਤ, ਮੈਂ ਵਿਆਹ ਕਰੂੰਗਾ ਕੁੜੀ ਭੈਣਾਂ ਦਾ ਵਿਆਹ ਕਰੂੰਗਾ ਉਹਦੇ ਨਾਲ।
3 ਭੈਣਾਂ ਜੀ, ਇੱਕ ਭਾਈ ਹੈ। ਦਿਵਾਲੀ ਦਾ ਦਿਨ ਸੀਗਾ, ਗੱਡੀ ਨੇ ਆ ਕੇ ਫੇਟ ਮਾਰ ਕੇ ਮੇਰੇ ਪੁੱਤ ਦੀ ਜਾਨ ਜਾਂਦੀ ਕਰਤੀ। ਮੈਂ ਪੁੱਤ ਦੇ ਸਹਾਰੇ ਕੱਟਦੀ ਸੀਗੀ, ਮੇਰੇ ਪੁੱਤ ਦੀ ਕਮਾਈ 'ਤੇ ਚੱਲਦੀ ਸੀ। ਮੈਨੂੰ ਹੁਣ ਕੋਈ ਕਮਾਈ ਦਾ ਸਹਾਰਾ ਨਹੀਂ ਹੈਗਾ। ਪਹਿਲਾਂ ਉਹਨੂੰ ਪਾਲਿਆ ਪਲੋਸਿਆ, ਹੁਣ ਉਹਨੂੰ ਜਵਾਨ ਕਰਿਆ। ਮੈਂ ਧੀਆਂ ਵਿਆਹ, ਮੇਰੇ 3 ਧੀਆਂ ਸੀ, 3 ਭੈਣਾਂ ਦਾ ਵਿਆਹ ਕਰਨਾ ਸੀਗਾ। ਮੇਰਾ ਪੁੱਤ ਗੱਡੀ ਦੇ ਫੇਟ ਨਾਲ ਡੈੱਥ ਹੋ ਗਈ ਉਹਦੀ।
ਜੀ ਹਾਂ, ਧਾਹਾਂ ਮਾਰ ਰੋਂਦੇ ਪਰਿਵਾਰ ਦੇ ਇਹ ਹਾਲਾਤ ਸੁੰਨ ਕਰ ਦੇਣ ਵਾਲੇ ਨੇ, ਝੰਜੋੜ ਕੇ ਰੱਖ ਦੇਣ ਵਾਲੇ ਨੇ। ਭਾਵੁਕ ਹੋਏ ਇਸ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤ 3 ਭੈਣਾਂ ਦਾ ਇਕਲੌਤਾ ਭਰਾ ਸੀ। ਉਹਨਾਂ ਦੇ ਸਿਰ ਤੇ ਹੀ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ ਸੀ। ਜਾਣਕਾਰੀ ਮੁਤਾਬਕ ਦੀਵਾਲੀ ਦਾ ਤਿਉਹਾਰ ਮਨਾਉਣ ਲਈ ਕੁਲਦੀਪ ਸਿੰਘ ਚੰਡੀਗੜ੍ਹ ਤੋਂ ਘਰ ਆਇਆ ਸੀ। ਪਰਿਵਾਰ 'ਚ ਖੁਸ਼ੀ ਦਾ ਮਾਹੌਲ ਸੀ, ਪਰ ਇਸ ਪਰਿਵਾਰ ਨੂੰ ਨਹੀਂ ਪਤਾ ਸੀ ਉਹਨਾਂ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਜਾਵੇਗੀ। ਖੁਸ਼ੀਆਂ ਵਾਲਾ ਇਹ ਦਿਨ ਉਹਨਾਂ ਦੇ ਪੁੱਤ ਦਾ ਆਖਰੀ ਦਿਨ ਬਣ ਜਾਵੇਗਾ। ਜਾਣਕਾਰੀ ਮੁਤਾਬਕ ਪਿਕਅਪ ਗੱਡੀ ਚਾਲਕ ਦੀ ਲਾਪਰਵਾਹੀ ਕਾਰਨ ਇਸ ਪਰਿਵਾਰ ਦੇ ਜਵਾਨ ਪੁੱਤ ਦੀ ਮੌਤ ਹੋਈ ਹੈ। ਇਸ ਹੱਸਦੇ ਵਸਦੇ ਘਰ 'ਚ ਸੱਥਰ ਵਿਛ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਪਿਕਅਪ ਦੇ ਡਰਾਈਵਰ ਨੇ ਗੱਡੀ ਨੂੰ ਸੜਕ ਵਿਚਾਲੇ ਹੀ ਰੋਕ ਲਿਆ ਸੀ, ਜਿਸ ਕਾਰਨ ਕੁਲਦੀਪ ਸਿੰਘ ਦਾ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੋ ਗਿਆ। ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਗਈ। ਇਸ ਘਟਨਾ 'ਚ ਦੋ ਹੋਰ ਲੋਕ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਇਸ ਘਟਨਾ ਤੋਂ ਬਾਅਦ ਪਿਕਅਪ ਗੱਡੀ ਦਾ ਚਾਲਕ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ।
ਘਟਨਾ ਕੀ, 3 ਭੈਣਾਂ ਜੀ, ਇੱਕ ਭਾਈ ਹੈ। ਦਿਵਾਲੀ ਦਾ ਦਿਨ ਸੀਗਾ, ਗੱਡੀ ਨੇ ਆ ਕੇ ਫੇਟ ਮਾਰ ਕੇ ਮੇਰੇ ਪੁੱਤ ਦੀ ਜਾਨ ਜਾਂਦੀ ਕਰਤੀ। ਸਾਨੂੰ ਅੱਗੇ ਮਦਦ ਚਾਹੀਦੀ, 3 ਮੇਰੇ ਧੀਆਂ ਵਿਆਹੁਣ ਵਾਲੀਆਂ। ਸਾਨੂੰ ਮੈਂ ਪੁੱਤ ਦੇ ਸਹਾਰੇ ਕੱਟਦੀ ਸੀਗੀ, ਮੇਰੇ ਪੁੱਤ ਦੀ ਕਮਾਈ 'ਤੇ ਚੱਲਦੀ ਸੀ। ਮੈਨੂੰ ਹੁਣ ਕੋਈ ਕਮਾਈ ਦਾ ਸਹਾਰਾ ਨਹੀਂ ਹੈਗਾ। ਜਵਾਨ ਮੇਰਾ ਪੁੱਤ ਸੀਗਾ, ਮੈਂ ਪਹਿਲਾਂ ਉਹਨੂੰ ਪਾਲਿਆ ਪਲੋਸਿਆ, ਹੁਣ ਉਹਨੂੰ ਜਵਾਨ ਕਰਿਆ। ਮੈਂ ਧੀਆਂ ਵਿਆਹ, ਮੇਰੇ 3 ਧੀਆਂ ਸੀ। ਗਰੀਬ ਬੰਦੇ ਹਾਂ ਅਸੀਂ, ਦਿਹਾੜੀ ਦੱਪੇ ਵਾਲੇ ਹੈਗੇ ਆ। ਮੇਰਾ ਪੁੱਤ ਕਮਾਈ ਕਰਦਾ ਸੀਗਾ, 3 ਭੈਣਾਂ ਦਾ ਵਿਆਹ ਕਰਨਾ ਸੀਗਾ। ਮੇਰਾ ਪੁੱਤ ਗੱਡੀ ਦੇ ਫੇਟ ਨਾਲ ਡੈੱਥ ਹੋ ਗਈ ਉਹਦੀ। ਮੰਗ ਜੀ ਬਸ ਸਾਨੂੰ ਮੇਰੀ ਧੀਆਂ ਬਟਾ ਵਿਆਹੀਆਂ ਜਾਣ ਅਤੇ ਸਾਨੂੰ ਬਸ ਸਹਾਰਾ ਲੱਗ ਜੇ। ਦਿਹਾੜੀ ਤੋਂ ਗਰੀਬ ਬੰਦੇ ਆ ਜੀ, ਦਿਹਾੜੀ ਦੱਪੇ ਵਾਲੇ ਹੈਗੇ ਆ। 3 ਧੀਆਂ ਦਾ ਵਿਆਹ ਕਰਨਾ, ਸਾਡਾ ਗੁਜ਼ਾਰਾ ਕਿਵੇਂ ਹੋਊਗਾ ਜੀ?
ਸਾਨੂੰ ਮਦਦ ਚਾਹੀਦੀ।
ਦਿਲ ਨੂੰ ਝੰਜੋੜ ਦੇਣ ਵਾਲੀ ਇਹ ਘਟਨਾ ਬਰਨਾਲਾ ਦੇ ਤਪਾ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਦਿਹਾੜੀ ਮਜ਼ਦੂਰੀ ਕਰ ਘਰ ਦਾ ਗੁਜ਼ਾਰਾ ਕਰਨ ਵਾਲੇ ਇਸ ਪਰਿਵਾਰ ਦਾ ਇਕਲੌਤਾ ਸਹਾਰਾ ਸਦਾ ਲਈ ਇਹਨਾਂ ਤੋਂ ਦੂਰ ਹੋ ਚੁੱਕਿਆ ਹੈ। ਇਸ ਪਰਿਵਾਰ ਵੱਲੋਂ ਸਰਕਾਰ ਤੋਂ, ਪ੍ਰਸ਼ਾਸਨ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਜੀ, ਉਹਦੇ ਵਿੱਚ ਜੀ ਮੈਂ ਪੁੱਤ ਦੀ ਡੈਥ ਹੋ ਗਈ। ਚੁਗਾਠਾਂ ਦਾ ਕੰਮ ਕਰਦਾ ਸੀ ਚੰਡੀਗੜ੍ਹ ਜੀ, ਅਤੇ ਦਿਵਾਲੀ ਵਾਲੇ ਦਿਨ ਆਇਆ ਸੀ ਉਹ। ਦਿਵਾਲੀ ਵਾਲੇ ਦਿਨ ਡੈਥ ਹੋ ਗਈ ਉਹਦੀ, ਐਕਸੀਡੈਂਟ ਹੋਇਆ ਮੋਟਰਸਾਈਕਲ ਅਤੇ ਗੱਡੀ ਦਾ। 3 ਕੁੜੀਆਂ ਰਹਿ ਗਈਆਂ ਜੀ ਇਕੱਲੀਆਂ, ਇਕੱਲਾ ਹੀ ਮੁੰਡਾ ਸੀ, ਕਮਾਉਣ ਵਾਲਾ ਹੈ ਨਹੀਂ ਕੋਈ ਹੋਰ। ਸਰਕਾਰ ਤੋਂ ਸਾਨੂੰ ਬੇਨਤੀ ਹੈ ਵੀ ਸਾਡੇ ਕੁੜੀਆਂ ਕੰਨੀ ਝਾਕੇ। ਸਾਡੀ ਹੁਣ ਕੌਣ ਮਦਦ ਕਰੂੰਗਾ ਜੀ? ਸਾਡੀ ਸਰਕਾਰ ਮੂਹਰੇ ਤੇ ਵੀ ਸਾਡੀ ਮਦਦ ਕਰੇ। ਸਾਡਾ ਕਮਾਉਣ ਵਾਲਾ ਕੋਈ ਹੈ ਨਹੀਂ ਹੁਣ। ਉਹ ਕਹਿੰਦਾ ਸੀ ਮੈਂ ਵਿਆਹ ਕਰੂੰਗਾ, ਕੁੜੀ ਭੈਣਾਂ ਦਾ ਵਿਆਹ ਕਰੂੰਗਾ ਉਹਦੇ ਨਾਲ। ਇਹ ਦਿਵਾਲੀ ਨੇ ਸਾਡਾ ਪੁੱਤ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ, ਜਲਦ ਹੀ ਮੁਲਜ਼ਮ ਨੂੰ ਕਾਬੂ ਵੀ ਕਰ ਲਿਆ ਜਾਵੇਗਾ।
ਦੀਵਾਲੀ ਵਾਲੇ ਦਿਨ 21 ਨੂੰ ਰਾਤ ਤਕਰੀਬਨ 9:30 ਵਜੇ ਕੁਲਦੀਪ ਸਿੰਘ ਸਨ of ਰੂਪ ਸਿੰਘ, 23 ਕੁ ਸਾਲ ਦੀ ਏਜ ਦਾ ਲੜਕਾ ਸੀਗਾ। ਇਹ ਆਪਣੇ ਦੋਸਤਾਂ ਨਾਲ ਦੀਵਾਲੀ ਕਰਕੇ ਚੰਡੀਗੜ੍ਹ ਵਿਖੇ ਨਾ ਇਹ ਚੁਗਾਠਾਂ ਦਾ ਕੰਮ ਕਰਦਾ ਸੀ। ਇਹ ਦੀਵਾਲੀ ਮਨਾਉਣ ਲਈ ਤਪਾ ਵਿਖੇ ਆਇਆ ਸੀ। ਆਪਣੇ ਦੋਸਤਾਂ ਨਾਲ ਮੋਟਰਸਾਈਕਲ 'ਤੇ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਜਿੱਥੇ ਬਾਬਾ ਮੱਠ ਰੋਡ ਹੈਗਾ ਉਹਦੇ ਨਜ਼ਦੀਕ ਹੀ ਅਚਾਨਕ ਇੱਕ ਪਿਕਅਪ ਗੱਡੀ ਸੀ, ਜਿਹਨੂੰ ਨਾਮਾਲੂਮ ਡਰਾਈਵਰ ਚਲਾ ਰਿਹਾ ਸੀ, ਉਹਨੇ ਅਚਾਨਕ ਬ੍ਰੇਕ ਮਾਰ ਦਿੱਤੇ, ਜਿਸ ਨਾਲ ਜਿਹੜਾ ਮੋਟਰਸਾਈਕਲ ਸੀ ਉਹ ਪਿੱਛੋਂ ਟਕਰਾ ਗਿਆ। ਮੋਟਰਸਾਈਕਲ ਟਕਰਾਉਣ ਨਾਲ ਕੁਲਦੀਪ ਸਿੰਘ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ, ਜਿਸ ਕਰਕੇ ਅਸੀਂ ਉਹਨਾਂ ਨੂੰ 21 ਨੂੰ ਮੋਰਚਰੀ ਵਿੱਚ ਸ਼ਿਫਟ ਕੀਤਾ ਅਤੇ ਜਿਹੜਾ ਉਹਦੇ ਨਾਲ ਲੜਕਾ ਸੀ ਉਹਨੂੰ ਇੱਥੋਂ ਰੈਫਰ ਕਰ ਦਿੱਤਾ ਗਿਆ ਸੀ ਆਦੇਸ਼ ਵਿੱਚ, ਉਹ ਆਦੇਸ਼ ਵਿੱਚ ਸੀ ਅਤੇ ਕੱਲ੍ਹ ਅਸੀਂ ਨਾਮਾਲੂਮ ਡਰਾਈਵਰ ਦੇ ਖਿਲਾਫ FIR ਦਰਜ ਕੀਤੀ ਹੈ।
ਸਰ, ਕੀ ਕੁਝ ਬਰਾਮਦ ਕੀਤਾ ਗੱਡੀ ਕੇ?
ਪਿਕਅਪ ਗੱਡੀ ਬਰਾਮਦ ਕਰ ਲਈ ਹੈ। ਡਰਾਈਵਰ ਫਿਲਹਾਲ ਨੱਠ ਗਿਆ ਸੀ, ਜਿਸ ਕਰਕੇ ਉਹਦੀ ਤਲਾਸ਼ ਜਾਰੀ ਹੈ, ਜਲਦੀ ਗ੍ਰਿਫਤਾਰ ਕਰ ਲਿਆ ਜਾਊ।
ਦੀਵਾਲੀ ਵਾਲੇ ਦਿਨ ਇਸ ਪਰਿਵਾਰ ਤੇ ਦੁੱਖਾਂ ਦਾ ਵੱਡਾ ਪਹਾੜ ਟੁੱਟ ਚੁੱਕਿਆ ਹੈ। ਇਸ ਕਹਿਰ ਨੂੰ, ਇਸ ਦੁੱਖ ਨੂੰ ਸ਼ਬਦਾਂ 'ਚ ਵੀ ਬਿਆਨ ਕੀਤਾ ਨਹੀਂ ਜਾ ਸਕਦਾ। ਹਰ ਕਿਸੇ ਵੱਲੋਂ ਇਸ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।